ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਜਿਹੜੇ ਬਹੁਤ ਵੱਡੇ ਘੜੰਮ ਚੌਧਰੀ ਬਣ ਕੇ ਇਹ ਕਹਿੰਦੇ ਨੇ ਕਿ ਕੁੜੀ ਨੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਯੋਗਾ ਕਿਉਂ ਕੀਤਾ, ਵੀਡੀਓ ਵਾਇਰਲ ਕਿਉਂ ਹੋਈ? ਉਹ ਕੁੜੀ ਨੂੰ ਤਾਂ ਤੁਸੀਂ ਮਸ਼ਹੂਰ ਕਰਤਾ ਦੁਨੀਆ ਦੇ ਵਿੱਚ, ਕਿਉਂਕਿ ਜੇ ਤੁਸੀਂ ਦਰਬਾਰ ਸਾਹਿਬ ਦੀ ਗੱਲ ਕਰਦੇ ਹੋ, ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਮੁਲਕਾਂ ਦੇ ਵਿੱਚ ਲਾਈਵ ਟੈਲੀਕਾਸਟ ਹੁੰਦਾ ਹੈ, ਦੁਨੀਆ ਜਾਣਦੀ ਹੈ। ਉਹ ਕੁੜੀ ਨੂੰ ਤਾਂ ਮਸ਼ਹੂਰ ਕਰਤਾ, ਪਰ ਕੁਝ ਕੁ ਲਾਹਨਤਾਂ ਸਾਡੇ ਜਿਹੜੇ ਚੌਧਰੀ ਬਣੇ ਨੇ ਸਿੱਖ ਕੌਮ ਦੇ, ਭਾਵੇਂ ਉਹ ਵੱਡੇ ਪ੍ਰਚਾਰਕ ਹੋਣ, ਭਾਵੇਂ ਜਥੇਦਾਰ ਹੋਣ, ਵਿਦਵਾਨ ਹੋਣ, ਉਹਨਾਂ ਨੂੰ ਪਾਉਣੀਆਂ ਨੇ। ਧਿਆਨ ਦੇ ਨਾਲ ਸੁਣ ਲਿਓ। ਜੋਗ ਮਤ ਦੇ ਵਿੱਚੋਂ ਹੀ ਯੋਗਾ ਹੈ, ਜਿਹੜਾ ਸਰੀਰਕ ਤੌਰ ਤੇ ਇੱਕ ਕਸਰਤ ਹੈ। ਮੈਂ ਜਿਹੜੀ ਬੇਨਤੀ ਕਰਨੀ ਨੀ ਨਾ, ਉਹ ਧਿਆਨ ਦੇ ਨਾਲ ਤੁਹਾਨੂੰ ਸੁਣਨਾ ਪੈਣਾ ਔਰ ਇਹ ਕੌੜਾ ਸੱਚ ਵੀ ਹੈ। ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਨ ਵਾਲੇ ਵੀ ਯੋਗਾ ਕਰਦੇ ਆ। ਇਹ ਸੁਣੋ ਕਿਉਂ ਕਰਦੇ ਆ, ਕਿਵੇਂ ਕਰਦੇ ਨੇ। ਜਿਹੜਾ ਤੁਸੀਂ ਪਰਮਾਤਮਾ ਦੇ ਨਾਂ ਤੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਹੋ ਵੀ ਪਰਮਾਤਮਾ ਦਾ ਸਿਮਰਨ ਕਰਨਾ ਵਾਹਿਗੁਰੂ ਵਾਹਿਗੁਰੂ ਕਹਿ ਕੇ, ਇਹ ਕੀ ਹੈ? ਇਹ ਯੋਗਾ ਨਹੀਂ? ਬਹੁਤ ਵੱਡੇ ਵੱਡੇ ਜਿਹੜੇ ਫਿਲਾਸਫਰ ਨੇ, ਜਿਨ੍ਹਾਂ ਨੇ ਗੁਰਮਤਿ ਦੇ ਪਰਿਪੇਖ ਵਿੱਚ ਇਹ ਗੱਲ ਕਹੀ ਹੈ ਕਿ ਜਦੋਂ ਤੁਸੀਂ ਵਾਹਿਗੁਰੂ ਸ਼ਬਦ ਦਾ ਜਾਪ ਕਰਦੇ ਹੋ, ਉਦੋਂ ਬਹੁਤੇ ਜਿਹੜੇ ਘੜੰਮ ਚੌਧਰੀ ਨੇ, ਡੇਰਿਆਂ ਵਾਲੇ, ਟਕਸਾਲਾਂ ਵਾਲੇ, ਜਾਂ ਜਿਹੜੇ ਬਾਬੇ ਸਾਡੇ ਆ ਮਾਲਾ ਦੇ ਮਣਕੇ ਫੇਰਦੇ ਨੇ, ਉਹ ਕਹਿੰਦੇ ਨੇ ਕਿ ਵਾਹ ਗੁਰੂ, ਵਾਹ ਸ਼ਬਦ ਬਾਹਰ ਤੇ ਗੁਰੂ ਸ਼ਬਦ ਅੰਦਰ, ਜਾਂ ਕਈ ਕਹਿੰਦੇ ਨੇ ਵਾਹ ਸ਼ਬਦ ਅੰਦਰ ਤੇ ਗੁਰੂ ਸ਼ਬਦ ਬਾਹਰ। ਇਹ ਜੋਗ ਮਤ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਦੋਂ ਵਾਹਿਗੁਰੂ ਸ਼ਬਦ ਵਰਤਿਆ ਗਿਆ ਹੈ, ਉਦੋਂ ਭੱਟ ਸਾਹਿਬਾਨ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਉਸਤਤ ਦੇ ਵਿੱਚ ਇਹ ਸਵਈਏ ਜਿਹੜੇ ਆ ਉਚਾਰੇ ਆ। ਤੇ ਉੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਗੁਣਾਂ ਦੀ ਉਸਤਤ ਭੱਟਾਂ ਨੇ ਕੀਤੀ ਹੈ। ਵਾਹ ਸ਼ਬਦ ਦਾ ਅਰਥ ਕੀ ਹੈ? ਵਾਹ, ਜਾਂ ਕਹਿ ਲਈਏ ਸ਼ਾਬਾਸ਼, ਕਿਸੇ ਨੂੰ ਬੱਲੇ ਬੱਲੇ ਕਹਿਣਾ। ਇਹਦੇ ਵਿੱਚ ਪਰਮਾਤਮਾ ਨੂੰ ਜਪਣ ਦੀ ਜਾਂ ਪਰਮਾਤਮਾ ਦੇ ਸਿਮਰਨ ਦੀ ਕੋਈ ਗੱਲ ਨਹੀਂ। ਕੇਵਲ ਇਹ ਵਾਹਿਗੁਰੂ ਸ਼ਬਦ ਕਿੰਨੇ ਵਾਰੀ ਵਰਤਿਆ, ਇਹ ਭੱਟਾਂ ਨੇ ਆਪਣੇ ਸਵਈਆਂ ਵਿੱਚ ਵਰਤਿਆ। ਸਾਰੀ ਬਾਣੀ ਦੇ ਵਿੱਚ ਭੱਟਾਂ ਦੇ ਸਵਈਆਂ ਤੋਂ ਬਿਨਾਂ ਕਿਤੇ ਵੀ ਵਾਹਿਗੁਰੂ ਸ਼ਬਦ ਦੀ ਵਰਤੋਂ ਗੁਰੂ ਪਾਤਸ਼ਾਹ ਨੇ ਨਹੀਂ ਕੀਤੀ।
ਹੁਣ ਜਿਹੜੇ ਬੰਦੇ ਗੁਰੂ ਦੀ ਹਜ਼ੂਰੀ ਵਿੱਚ ਮਾਲਾ ਫੇਰਦੇ ਨੇ, ਤੇ ਮਾਲਾ ਸਿੱਖ ਸਿਧਾਂਤਾਂ ਦਾ ਕਰਮ ਹੈ ਕੋਈ? ਇਹ ਸਿੱਖੀ ਦਾ ਸਿਧਾਂਤ ਹੈ ਕੋਈ? ਕਬੀਰ ਸਾਹਿਬ ਨੇ ਇਹ ਸ਼ਬਦ ਵਰਤਿਆ, ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰਾਮ। ਕਬੀਰ ਸਾਹਿਬ ਕੌਣ ਨੇ? ਬ੍ਰਾਹਮਣ ਨੇ। ਕਹਿੰਦੇ ਕਿਹਨੂੰ ਨੇ? ਇਸਲਾਮ ਮਤ ਵਾਲਿਆਂ ਨੂੰ ਉਹ ਤਸਬੀਹ ਕਹਿੰਦੇ ਆ। ਤੇ ਜੇ ਹਿੰਦੂ ਮਤ ਦੇ ਵਿੱਚ ਤੁਸੀਂ ਮਾਲਾ ਦੀ ਗੱਲ ਕਰੋਗੇ ਤਾਂ ਉਹ ਵੀ ਫੇਰਦੇ ਆ। ਸਾਡਾ ਸਿੱਖ ਕੌਮ ਦਾ ਜਾਂ ਸਿੱਖ ਮਜ਼ਹਬ ਦਾ ਮਾਲਾ ਦੇ ਨਾਲ ਕੀ ਸੰਬੰਧ ਹੈ? ਜਿਹੜਾ ਯੋਗਾ ਅਸੀਂ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਇੱਕ ਰਟ ਕਹਿੰਦੇ ਆ, ਤੇ ਉਹ ਯੋਗੇ ਤੋਂ ਕਦੋਂ ਖਹਿੜਾ ਛੱਡਾਂਗੇ ਅਸੀਂ? ਹੁਣ ਰਾਗੀ ਕਿਵੇਂ ਯੋਗਾ ਕਰਦੇ ਨੇ, ਸੁਣੋ ਧਿਆਨ ਦੇ ਨਾਲ। ਪਾਵਨ ਬਾਣੀ ਵਿੱਚੋਂ ਸ਼ਬਦ ਲਿਆ ਹੁੰਦਾ, ਸ਼ਬਦ ਦੇ ਵਿਚਾਲੇ ਇਹ ਤੁਕ ਵਾਹਿਗੁਰੂ ਵਾਹਿਗੁਰੂ ਇਦਾਂ ਉਚਾਰਦੇ ਆ। ਤੇ ਕਈਆਂ ਡੇਰਿਆਂ ਦੇ ਵਿੱਚ ਪੱਗਾਂ ਲਹੀਆਂ ਹੋਈਆਂ ਵਾਹਿਗੁਰੂ ਜਪਦਿਆਂ ਦੀਆਂ ਵੀਡੀਓ ਵਾਇਰਲ ਹੋਈਆਂ ਹੋਈਆਂ ਨੇ। ਕੀ ਇਹ ਯੋਗਾ ਨਹੀਂ ਹੈ? ਇਹਨੂੰ ਕੀ ਮੰਨਦੇ ਹੋ ਤੁਸੀਂ? ਇੱਕ ਕੁੜੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਇੱਕ ਵੀਡੀਓ ਜਾਂ ਫੋਟੋ ਵਾਇਰਲ ਕਰਦੀ ਆ, ਉਹਦੇ ਤੇ ਇੰਨੀ ਤਲਖੀ ਖਾ ਗਏ, FIR ਕਰਵਾ ਦਿੱਤੀ। ਤੇ ਜਿਹੜਾ ਯੋਗਾ ਅਸੀਂ ਕਰੀ ਜਾਂਦੇ ਆ ਉਹਦੇ ਬਾਰੇ ਕਦੋਂ ਖਿਆਲ ਆਊਗਾ? ਜਿਹੜਾ ਦਸਮ ਗ੍ਰੰਥ ਜਾਂ ਸੂਰਜ ਪ੍ਰਕਾਸ਼, ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ ਨਾ, ਉਹ ਤੁਕਾਂ ਵੀ ਦੇ ਦਿਆਂਗੇ। ਸੂਰਜ ਪ੍ਰਕਾਸ਼ ਦੇ ਵਿੱਚ ਦਰਬਾਰ ਸਾਹਿਬ ਨੂੰ ਵਿਸ਼ਨੂੰ ਦਾ ਮੰਦਰ ਲਿਖਿਆ ਹੋਇਆ ਸੰਤੋਖ ਸਿੰਘ ਨੇ, ਜਿਹਨੂੰ ਅਸੀਂ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਰਹੇ ਹਾਂ, ਉਹਦੀ ਕਥਾ ਕਰ ਰਹੇ ਹਾਂ। ਕੀ ਦਰਬਾਰ ਸਾਹਿਬ ਮੰਜੀ ਹਾਲ ਦੇ ਵਿੱਚ ਕਥਾ ਨਹੀਂ ਹੁੰਦੀ? ਹੁੰਦੀ ਹੈ ਸੂਰਜ ਪ੍ਰਕਾਸ਼ ਦੀ। ਉਹਦੇ ਵਿੱਚ ਲਿਖਿਆ ਨਹੀਂ ਹੈਗਾ ਕਿ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿਸ਼ਨੂੰ ਦਾ ਮੰਦਰ ਹੈ, ਜਾਂ ਦਸੇ ਪਾਤਸ਼ਾਹੀਆਂ ਵਿਸ਼ਨੂੰ ਦੇ ਅਵਤਾਰ ਨੇ, ਇਹ ਲਿਖਿਆ ਨਹੀਂ ਹੋਇਆ? ਜਾਂ ਫਿਰ ਇਹ ਪੰਨੇ ਉਲਟਾ ਦਿੰਦੇ ਹੋ, ਇਹ ਸੁਣਾਉਂਦੇ ਨਹੀਂ ਲੋਕਾਂ ਨੂੰ। ਇੱਥੇ ਯੋਗਾ ਨਹੀਂ ਹੈ। ਹੁਣ ਜਿਹੜੀ ਮੈਂ ਸਿਮਰਨ ਦੀ ਗੱਲ ਕਹੀ ਹੈ, ਬਹੁਤੇ ਲੋਕਾਂ ਨੇ ਸਿਮਰਨ ਕੀ ਹੈ ਇਹਦੇ ਬਾਰੇ ਕੁਝ ਸਮਝਿਆ ਹੀ ਨਹੀਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਦੁਨੀਆ ਦੇ ਵਿੱਚ ਪ੍ਰਚਾਰਕ ਦੌਰੇ ਕੀਤੇ ਨੇ, ਉਹਨੂੰ ਉਦਾਸੀਆਂ ਕਿਹਾ ਜਾਂਦਾ ਹੈ। ਉੱਥੇ ਪਰਮਾਤਮਾ ਦੀ ਇਬਾਦਤ, ਪਰਮਾਤਮਾ ਦਾ ਸ਼ੁਕਰ ਕਰਨ ਵਾਸਤੇ ਕਿਹਾ।
ਤੇ ਉਹਦੇ ਗੁਣ ਜਿਹੜੇ ਨੇ ਉਹ ਅਸੀਂ ਕਾਇਨਾਤ ਵਿੱਚੋਂ ਵੇਖਣੇ ਆ। ਇਹ ਵੇ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਆਨੰਦ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ। ਜਿਹੜੀ ਕਾਇਨਾਤ ਸਾਨੂੰ ਦੀਂਹਦੀ ਹੈ, ਉਹ ਪਰਮਾਤਮਾ ਦੀ ਸਿਰਜਣਾ ਹੈ, ਪਰਮਾਤਮਾ ਦੀ ਪੈਦਾਇਸ਼ ਹੈ। ਉਹਦੇ ਵਿੱਚ ਕਿੰਨੇ ਰੰਗ ਨੇ? ਕੀ ਸਾਰੇ ਰੰਗ ਇੱਕ ਮਨੁੱਖ ਨੂੰ ਚੰਗੇ ਲੱਗਦੇ ਆ? ਉਹਨਾਂ ਸਾਰੇ ਰੰਗਾਂ ਨੂੰ ਮੰਨਣਾ ਹੀ ਕਾਇਨਾਤ ਨੂੰ ਨਿਹਾਰਨਾ, ਅੱਖਾਂ ਦੇ ਨਾਲ ਵੇਖ ਕੇ ਖੁਸ਼ ਹੋਣਾ, ਪਰਮਾਤਮਾ ਦੀ ਉਪਜ, ਪਰਮਾਤਮਾ ਦੀ ਪੈਦਾਇਸ਼ ਮੰਨ ਕੇ ਹੀ ਸਿਮਰਨ ਹੈ। ਦੂਜੀ ਗੱਲ ਹੋਰ ਸੁਣਿਓ ਧਿਆਨ ਦੇ ਨਾਲ। ਜਿਹੜਾ ਮਨੁੱਖ ਪਾਵਨ ਬਾਣੀ ਨੂੰ ਸਮਝਦਾ ਹੈ ਤੇ ਉਹਦੀਆਂ ਇੱਕ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਸੰਸਾਰ ਵਿੱਚ ਰਹਿੰਦਾ ਹੋਇਆ ਉਹ ਮਨੁੱਖਾ ਜੀਵਨ ਨੂੰ ਕਿੱਦਾਂ ਬਸਰ ਕਰਦਾ ਹੈ, ਕਿੱਦਾਂ ਉਹਦੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੇ, ਕਿੱਦਾਂ ਉਹਦੀਆਂ ਸਮਾਜਿਕ ਜ਼ਿੰਮੇਵਾਰੀਆਂ ਨੇ, ਕਿੱਦਾਂ ਆਪਣੇ ਆਲੇ ਦੁਆਲੇ ਨੂੰ ਵਧੀਆ ਬਣਾਉਂਦਾ ਹੈ। ਇਹ ਉਹ ਪਰਮਾਤਮਾ ਦਾ ਸਿਮਰਨ ਹੈ, ਪਰਮਾਤਮਾ ਦੀ ਬੰਦਗੀ ਹੈ। ਜਿਹੜਾ ਅਸੀਂ ਤੋਤਾ ਰੱਟਾ ਲਾਉਂਦੇ ਹਾਂ, ਤੁਸੀਂ ਹੈਰਾਨ ਹੋਵੋਗੇ, ਕਈ ਵਾਰੀ ਨਾ ਸਿਮਰਨ ਕਰਦੇ ਇਦਾਂ ਜਿਵੇਂ ਕੁੱਤਾ ਭੌਂਕਦਾ ਹੁੰਦਾ, ਵਾਹਿਗੁਰੂ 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 ਵਾਹਿਗੁਰੂ। ਕੁਛ ਲੋਕ ਐਸੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਸ਼ਬਦ ਨਹੀਂ ਕਹਿਣਾ ਆਉਂਦਾ। ਆ ਬਹੁਤਿਆਂ ਨੂੰ ਵੇਖਦਾ ਫਤਿਹ ਨਹੀਂ ਬੁਲਾਉਣੀ ਆਉਂਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੈ ਇਹ? ਜਿਹੜੇ ਅੱਖਰ ਲਿਖੇ ਹੋਏ ਨੇ ਉਹ ਅੱਖਰ ਪੜ੍ਹ ਲਏ ਵੀ ਵਾਹਿਗੁਰੂ ਕੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕੀ ਹੈ। ਇਹ ਸ਼ਬਦਾਂ ਵੱਲ ਧਿਆਨ ਦੇ ਲਿਆ, ਇਹ ਸ਼ਬਦ ਵੇਖ ਲਏ ਅਸੀਂ। ਅਸੀਂ ਦੂਜੇ ਨੂੰ ਕਹਿੰਦੇ ਹਾਂ ਕਿ ਇਹ ਯੋਗਾ ਨਹੀਂ ਜਿਹੜਾ ਅਸੀਂ ਕਰ ਰਹੇ ਹਾਂ। ਗੁਰੂ ਦੀ ਹਜ਼ੂਰੀ ਵਿੱਚ ਜਦੋਂ ਵਾਹਿਗੁਰੂ ਵਾਹਿਗੁਰੂ ਤੁਸੀਂ ਕਹਿੰਦੇ ਹੋ ਨਾ, ਇਹ ਵੀ ਯੋਗਾ ਹੀ ਹੈ। ਕਿਸੇ ਵੀ ਨਾਮ ਨੂੰ ਤਰਜੀਹ ਨਹੀਂ ਦਿੱਤੀ ਗੁਰੂ ਪਾਤਸ਼ਾਹ ਨੇ ਵੀ ਤੁਸੀਂ ਇਹ ਸ਼ਬਦ ਦੇ ਨਾਲ ਆਹ ਨਾਂ ਲੈ ਕੇ ਉਹ ਪਰਮਾਤਮਾ ਦੀ ਬੰਦਗੀ ਕਰਨੀ ਹੈ। ਇੱਕ ਵੀ ਸ਼ਬਦ ਬਾਣੀ ਵਿੱਚੋਂ ਦੇ ਦਿਓ। ਹਾਂ, ਜਿਹੜੇ ਵੱਡੇ ਵੱਡੇ ਸਾਡੇ ਪ੍ਰਚਾਰਕ ਨੇ, ਜਿਨ੍ਹਾਂ ਦੀਆਂ ਸਟੇਜਾਂ ਖੁੱਸਦੀਆਂ ਨੇ, ਜਿਨ੍ਹਾਂ ਨੂੰ ਸਟੇਜਾਂ ਤੋਂ ਇਨਕਮ ਹੁੰਦੀ ਆ, ਉਹ ਸਟੇਜਾਂ ਖੋਣਾ ਨਹੀਂ ਚਾਹੁੰਦੇ ਤੇ ਇਹ ਸੱਚ ਦੱਸਣਾ ਨਹੀਂ ਚਾਹੁੰਦੇ। ਪ੍ਰੋਬਲਮ ਇਹ ਹੈ ਸਾਨੂੰ। ਗੁਰਬਾਣੀ ਨੂੰ ਪੜ੍ਹਨ ਵਾਸਤੇ, ਵਿਚਾਰ ਕੇ ਸਮਝਣ ਵਾਸਤੇ, ਉਹਨੂੰ ਆਪਣੀ ਜੀਵਨ ਜ਼ਿੰਦਗੀ ਵਿੱਚ ਜੀਣ ਵਾਸਤੇ ਇੱਕ ਸਿੱਖਿਆਦਾਇਕ, ਇੱਕ ਜੀਵਨ ਜਾਂਚ ਗੁਰੂ ਪਾਤਸ਼ਾਹ ਨੇ ਕਿਹਾ। ਤੇ ਜਿਹੜੇ ਲੋਕ ਰੱਟਾ ਲਾ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਉਹ ਯੋਗਾ ਕਰਦੇ ਆ। ਜਿਹੜਾ ਵੀ ਫਿਲਾਸਫਰ ਇਹ ਨਹੀਂ ਮੰਨਦਾ, ਉਹ ਬਾਣੀ ਦੇ ਵਿੱਚੋਂ ਇੱਕ ਵੀ ਸ਼ਬਦ ਦੇਵੇ ਕਿ ਇੱਥੇ ਵਾਹਿਗੁਰੂ ਨਾਮ ਜਾਂ ਵਾਹਿਗੁਰੂ ਸ਼ਬਦ ਨੂੰ ਜਪਣ ਵਾਸਤੇ ਕਿਹਾ। ਭਾਈ ਗੁਰਦਾਸ ਜੀ ਨੇ ਵਾਹਿਗੁਰੂ ਸ਼ਬਦ ਬਾਰੇ ਕੀ ਕਿਹਾ? ਉਹ ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਇਹ ਕਵਿਤਾਵਾਂ ਨੇ, 12 ਨੇ, ਉਦਾਹਰਨਾਂ ਦਿੱਤੀਆਂ ਗਈਆਂ। ਕੀ ਅਸੀਂ ਜਿਹੜਾ ਉੱਤਮ ਫੈਸਲਾ ਹੈ ਉਹ ਭਾਈ ਗੁਰਦਾਸ ਜੀ ਦਾ ਮੰਨ ਲਈਏ ਜਾਂ ਗੁਰੂ ਗ੍ਰੰਥ ਸਾਹਿਬ ਦਾ ਮੰਨੀਏ? ਕੀ ਅਸੀਂ ਦੋ ਬੇੜੀਆਂ ਵਿੱਚ ਸਵਾਰ ਹੋ ਕੇ ਦਰਿਆ ਤੋਂ, ਸਮੁੰਦਰ ਤੋਂ ਪਾਰ ਹੋਣਾ ਚਾਹੁੰਦੇ ਹਾਂ? ਕਦੇ ਸੋਚ ਸਕਦੇ ਹਾਂ ਇਹ ਗੱਲਾਂ? ਇੱਕ ਹੋਰ ਬੇਨਤੀ ਕਰਕੇ ਮੈਂ ਸਮਾਪਤੀ ਕਰ ਦਿਆਂ। ਬਹੁਤੇ ਲੋਕ ਉਹ ਨੇ ਜਿਨ੍ਹਾਂ ਦਾ ਗੁਰਬਾਣੀ ਤੋਂ ਤੋਰੀ ਫੁਲਕਾ ਚੱਲਦਾ ਹੈ, ਹੋਰ ਕੁਝ ਨਹੀਂ। ਤੇ ਜਿਹੜੇ ਪਾਠ ਲੜੀਆਂ ਚੱਲਦੀਆਂ ਨੇ ਅੱਜ, ਜਿਹਨੂੰ ਅਕੋਤਰੀ ਕਿਹਾ ਜਾਂਦਾ ਹੈ, ਤੇ ਉਹ ਮਰਿਆਦਾ ਕਿਹਦੀ ਹੈ? ਗੁਰੂ ਸਾਹਿਬ ਦੀ ਹੈ। ਇਹਨਾਂ ਜਿਹੜੇ ਧਰਮ ਦੇ ਠੇਕੇਦਾਰ ਨੇ, ਉਹਨਾਂ ਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਧਿਆਨ ਦੇ ਨਾਲ ਸੁਣ ਲਿਓ। ਜਦੋਂ ਕਿਸੇ ਨਿੱਜੀ ਤੌਰ ਤੇ ਵਿਅਕਤੀ ਨੂੰ ਛੇਕਣਾ ਹੁੰਦਾ ਹੈ, ਉਹਨੂੰ ਪੈਰਾਂ 'ਚ ਬਹਾਉਣਾ ਹੁੰਦਾ ਹੈ, ਤੇ ਉਦੋਂ ਅਕਾਲ ਤਖਤ ਤੁਹਾਨੂੰ ਚੇਤੇ ਆ ਜਾਂਦਾ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਪੰਜਾਬ ਦੇ ਵਿੱਚ ਕਿੰਨੇ ਗੁਰਦੁਆਰੇ ਨੇ, ਕਿੰਨਿਆਂ ਦੇ ਵਿੱਚ ਰਹਿਤ ਮਰਯਾਦਾ ਲਾਗੂ ਹੈ? ਅਕਾਲ ਤਖਤ ਸਾਹਿਬ ਤੇ ਦੋਹਰਾ ਤੁਸੀਂ ਪੜ੍ਹਦੇ ਹੋ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਆਗਿਆ ਭਈ ਅਕਾਲ ਕੀ ਤਬੈ ਚਲਾਏ ਪੰਥ, ਇਹ ਪੜ੍ਹਦੇ ਹੋ ਨਾ? ਤੇ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਨਾ ਦੋਹਰਾ ਪੜ੍ਹਦੇ ਹੋ, ਨਾ ਤੁਸੀਂ ਜੈਕਾਰਾ ਛੱਡਦੇ ਹੋ। ਕੀ ਤੁਹਾਡੇ ਤੇ ਮਰਯਾਦਾ ਲਾਗੂ ਹੁੰਦੀ ਹੈ? ਦਰਬਾਰ ਸਾਹਿਬ ਦੇ ਵਿੱਚ ਕੋਈ ਹੋਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ ਅਕਾਲ ਤਖਤ ਤੇ ਕੋਈ ਹੋਰ ਪ੍ਰਕਾਸ਼ ਹੈ? ਇਹ ਸਵਾਲ ਨੇ। ਕੁੜੀ ਯੋਗਾ ਕਰਦੀ ਸੀ, ਸਾਡੇ ਸੱਪ ਲੜ ਗਿਆ, ਇਹ ਜਵਾਬ ਹੈ ਕਿਸੇ ਕੋਲੇ? ਮੈਂ ਜਿਹੜੇ ਵੀ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਵਾਹਿਗੁਰੂ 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 ਰੱਟਾ ਲਾ ਕੇ ਬੋਲਦੇ ਨੇ ਨਾ, ਉਹ ਯੋਗਾ ਕਰਦੇ ਨੇ। ਇਹ ਯੋਗ ਮਤ ਹੈ। ਬਸ ਇੰਨਾ ਕੁ ਕਹਿਣਾ ਸੀ। ਮਿਰਚਾਂ ਬੜੀਆਂ ਕੌੜੀਆਂ ਨੇ, ਲੱਗਣਗੀਆਂ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।